DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ Ajj Di Charcha 'ਚ ਬਹੁਤ-ਬਹੁਤ ਸਵਾਗਤ। ਪੂਰੀ ਦੁਨੀਆ ਵਿੱਚ ਵਰਲਡ ਫੂਡ ਸੇਫਟੀ ਡੇ ਮਨਾਇਆ ਜਾ ਰਿਹਾ 7 ਜੂਨ। ਸੋ ਇਸ ਦਿਨ ਦੀ ਕੀ ਸਾਰਥਕਤਾ ਹੈ? ਹਰ ਇਨਸਾਨ ਨੂੰ ਪੌਸ਼ਟਿਕ ਖਾਣਾ ਮਿਲਣਾ ਚਾਹੀਦਾ ਹੈ, ਉਸ ਨੂੰ ਸੇਫ ਫੂਡ ਜਿਹੜਾ ਹੈਲਦੀ ਫੂਡ ਮਿਲਣਾ ਚਾਹੀਦਾ, ਫੂਡ ਸਿਕਿਉਰਿਟੀ ਹਰ ਇਨਸਾਨ ਲਈ ਹੋਣੀ ਚਾਹੀਦੀ ਹੈ। ਇਹ ਪੂਰੀ ਦੁਨੀਆ ਵਿੱਚ ਇਸ ਦਿਨ ਨੂੰ ਬਹੁਤ ਵੱਡੇ ਆਯੋਜਿਤ ਕੀਤਾ ਜਾ ਰਿਹਾ ਵੱਡੇ ਲੈਵਲ ਤੇ। ਭਾਰਤ ਵਿੱਚ ਵੀ ਇਸ ਦਿਨ ਦੀ ਕੀ ਸਾਰਥਕਤਾ ਹੈ, ਕਿਸ ਤਰੀਕੇ ਨਾਲ ਅਸੀਂ ਹਰ ਇਨਸਾਨ ਜਿਹੜਾ ਉਸ ਨੂੰ ਸਾਫ਼ ਸੁਥਰਾ ਖਾਣਾ, ਹੈਲਦੀ ਖਾਣਾ, ਹਾਈਜੀਨਿਕ ਖਾਣਾ ਜਿਹੜਾ ਮਿਲਣਾ ਚਾਹੀਦਾ। ਸੋ ਇਸ ਸਾਰੇ ਵਿਸ਼ੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਆਪਣੇ ਸਟੂਡੀਓ 'ਚ ਅਸੀਂ ਬਹੁਤ ਹੀ ਖਾਸ ਮਾਹਿਰ ਮਹਿਮਾਨ ਬੁਲਾਏ। ਸਭ ਤੋਂ ਪਹਿਲਾਂ ਤਾਰੁਫ਼, ਮੇਰੇ ਨਾਲ ਬੈਠੇ ਹਨ ਸ਼੍ਰੀ ਵਿਜੇ ਦੱਤ ਜੀ, ਜੋ ਕਿ ਮੈਂਬਰ ਨੇ ਪੰਜਾਬ ਸਟੇਟ ਫੂਡ ਕਮਿਸ਼ਨ ਦੇ। ਸਰ, ਬਹੁਤ ਬਹੁਤ ਸਵਾਗਤ ਹੈ ਸਰ। ਨਾਲ ਬੈਠੇ ਹਨ ਸ਼੍ਰੀ ਚੇਤਨ ਪ੍ਰਕਾਸ਼ ਧਾਲੀਵਾਲ ਜੀ, ਜੋ ਕਿ ਮੈਂਬਰ ਨੇ ਪੰਜਾਬ ਸਟੇਟ ਫੂਡ ਕਮਿਸ਼ਨ ਦੇ। ਸਰ, ਬਹੁਤ ਬਹੁਤ ਸਵਾਗਤ। ਸੋ ਚਰਚਾ ਸ਼ੁਰੂ ਕਰਦੇ ਹਾਂ ਸਰ। ਸਭ ਤੋਂ ਪਹਿਲਾਂ ਤਾਂ 7 ਜੂਨ ਵਰਲਡ ਫੂਡ ਸੇਫਟੀ ਡੇ ਦੇ ਤੌਰ ਦੇ ਉੱਤੇ ਮਨਾਇਆ ਜਾਂਦਾ, ਕੀ ਇਸ ਦਿਨ ਦੀ ਸਾਰਥਕਤਾ ਹੈ? ਇਸ ਦਿਨ ਦੇ ਪਿਛੋਕੜ ਬਾਰੇ ਥੋੜਾ ਸਾਡੇ ਦਰਸ਼ਕਾਂ ਦੇ ਨਾਲ ਤੁਸੀਂ ਸਾਂਝਾ।
ਦੇਖੋ, ਵਰਲਡ ਫੂਡ ਸੇਫਟੀ ਡੇ ਇਹ WHO ਤੇ UN ਵੱਲੋਂ ਮਨਾਇਆ ਜਾਂਦਾ ਹੈ ਜਿਹੜਾ ਪੂਰੇ ਵਿਸ਼ਵ ਤੇ ਮਨਾਇਆ ਜਾਂਦਾ ਹੈ। ਇਹਦੀ ਸਾਰਥਕਤਾ ਇਹੀ ਹੈ ਕਿ ਕਿਸ ਤਰ੍ਹਾਂ ਅੱਛਾ ਤੇ ਪੌਸ਼ਟਿਕ ਭੋਜਨ ਮੁਹੱਈਆ ਕੀਤਾ ਜਾਵੇ ਔਰ ਲੋਕੀ ਆਪਣੇ ਜਿਹੜਾ ਰੂਟੀਨ ਦਾ ਜਿਹੜਾ ਖਾਣਾ ਖਾਂਦੇ ਨੇ, ਉਹਨੂੰ ਕਿਸ ਤਰ੍ਹਾਂ ਹਾਈਜੀਨਿਕ ਰੱਖਣ, ਜਿਹੜਾ ਸਾਫ਼ ਸੁਥਰਾ ਹੋਵੇ ਖਾਣਾ ਔਰ ਉਹਦੇ ਕਿਸ ਤਰ੍ਹਾਂ ਕੋਈ ਮਿਲਾਵਟੀ ਖਾਣਾ ਨਾ ਖਾਣ, ਹੈ ਨਾ। ਇਹ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਮੁਹਿੰਮ ਚਲਾਈ ਗਈ ਹੈ ਜਿਹੜੀ ਵਰਲਡ ਫੂਡ ਸੇਫਟੀ ਡੇ ਮਨਾਇਆ ਜਾਂਦਾ, ਜਿਹਦੇ ਵਿੱਚ ਅਵੇਅਰਨੈਸ ਕੈਂਪਸ ਚਲਾਏ ਜਾਂਦੇ ਨੇ ਇਸ ਦਿਨ ਔਰ ਸੈਮੀਨਾਰਸ ਕੀਤੇ ਜਾਂਦੇ ਨੇ, ਵੱਡੇ ਵੱਡੇ ਰੋਡ ਸ਼ੋਜ਼ ਕੀਤੇ ਜਾਂਦੇ ਨੇ, ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਉਹ ਕਿਸ ਤਰ੍ਹਾਂ ਦਾ ਖਾਣਾ ਖਾਣ ਜਿਹਦੇ ਨਾਲ ਉਹਨਾਂ ਦਾ ਸਰੀਰ ਵੀ ਠੀਕ ਰਵੇ ਔਰ ਮਸਤਿਸ਼ਕ ਜਿਹੜਾ ਕਹਿੰਦੇ ਮਨ ਤਨ ਤੇ ਮਨ ਦੋਨੋਂ ਹੋਣੇ ਚਾਹੀਦੇ ਆ, ਪੁਸ਼ਟ ਹਸ਼ਟ ਪੁਸ਼ਟ ਹੋਣੇ ਚਾਹੀਦੇ ਆ। ਉਹਨੂੰ ਉਹਦੇ ਮੰਜ਼ਰ ਤੇ ਹੀ ਇਹਨੂੰ ਵਰਲਡ ਫੂਡ ਸੇਫਟੀ ਡੇ ਮਨਾਉਣਾ ਸ਼ੁਰੂ ਕੀਤਾ ਗਿਆ।
ਸੋ ਬੜਾ ਇੰਪੋਰਟੈਂਟ ਹੈ ਕਿ ਅਸੀਂ ਬਹੁਤ ਸਾਰਾ ਖਾਣਾ ਤਾਂ ਅਸੀਂ ਰੋਜ਼ ਹੀ ਖਾਂਦੇ ਹਾਂ, ਲੇਕਿਨ ਹਾਈਜੀਨਿਕ ਫੂਡ ਜਿਹੜਾ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹਦੇ ਬਾਰੇ ਕੀ ਕੀ ਉਹਦੇ 'ਚ ਜ਼ਰੂਰੀ ਤੱਤ ਹੋਣੇ ਚਾਹੀਦੇ, ਕਿਸ ਤਰ੍ਹਾਂ ਦਾ ਪੋਸ਼ਣ ਜਿਹੜਾ ਉਹ ਮਿਲਣਾ ਚਾਹੀਦਾ, ਇਹਦੇ ਬਾਰੇ ਸ਼ਾਇਦ ਬਹੁਤ ਜ਼ਿਆਦਾ ਜਾਣਕਾਰੀ ਜਿਹੜੇ ਆਮ ਦਰਸ਼ਕ ਜਾਂ ਆਮ ਜਿਹੜੇ ਲੋਕ ਆ ਉਹਨਾਂ ਵਿੱਚ ਨਹੀਂ ਹੁੰਦੀ। ਸੋ ਇੱਕ ਅਵੇਅਰਨੈਸ ਡੇ ਦੇ ਤੌਰ ਦੇ ਉੱਤੇ ਅਸੀਂ ਕਹਿ ਸਕਦੇ। ਮੈਂ ਧਾਲੀਵਾਲ ਸਾਹਿਬ ਤੁਹਾਡੇ ਕੋਲੋਂ ਕਿ ਮਾਵਾਂ ਅਕਸਰ ਅਸੀਂ ਦੇਖਦੇ ਹਾਂ ਸਵੇਰੇ ਉੱਠਦੇ ਆਪਣੇ ਬੱਚਿਆਂ ਦਾ ਸਕੂਲ ਦਾ ਟਿਫਨ ਪੈਕ ਕਰਦੀਆਂ, ਪਲਾਸਟਿਕ ਦੀਆਂ ਡੱਬੀਆਂ ਹੁੰਦੀਆਂ, ਉਹਦੇ ਵਿੱਚ ਪਲਾਸਟਿਕ ਦੇ ਰੈਪ ਕਰਕੇ ਅਸੀਂ ਭੋਜਨ ਵੀ ਭੇਜ ਦਿੰਦੇ ਹਾਂ। ਜਾਣਕਾਰੀ ਦੀ ਕਿਤੇ ਕਮੀ, ਕੀ ਉਹ ਡੇਂਜਰਸ ਹੋ ਸਕਦਾ, ਕਿੱਦਾਂ ਤੁਸੀਂ ਦੇਖਦੇ ਹੋ?
ਬਹੁਤ ਜ਼ਿਆਦਾ ਡੇਂਜਰਸ ਹੈ ਜੀ ਪਲਾਸਟਿਕ। ਸਾਨੂੰ ਪਹਿਲਾਂ ਵੀ ਅਸੀਂ ਦੇਖਦੇ ਸੀ, ਸਾਡੇ ਮਾਂ ਪਿਓ ਵੀ ਸਾਨੂੰ ਸਕੂਲ ਭੇਜਦੇ ਸੀ ਜਦੋਂ, ਟਿਫਨ ਅਸੀਂ ਵੀ ਲੈ ਜਾਂਦੇ ਰਹੇ ਹਾਂ, ਪਰ ਉਦੋਂ ਸਿਲਵਰ ਦਾ ਹੁੰਦਾ ਸੀ, ਫਿਰ ਸਟੀਲ ਦਾ ਆਇਆ। ਹੁਣ ਲੋਕਾਂ ਨੂੰ ਐਸੀ ਆਦਤ ਪੈ ਚੁੱਕੀ ਹੈ, ਉਹ ਚੀਜ਼ਾਂ ਛੱਡ ਕੇ ਪਲਾਸਟਿਕ ਵੱਲ ਆਈ ਜਾਂਦੇ ਆ ਲੋਕ। ਟਾਈਮ ਟਾਈਮ ਤੇ ਸਰਕਾਰਾਂ ਅਵੇਅਰ ਕਰਦੀਆਂ, ਪਰ ਲੋਕ ਪਤਾ ਨਹੀਂ ਕਿਉਂ ਇੱਕ ਈਜ਼ੀ ਚੀਜ਼ ਮਹਿਸੂਸ ਕਰਨ ਲੱਗੇ ਵੀ ਸਾਨੂੰ ਇਹ ਈਜ਼ੀ ਹੈ, ਠੀਕ ਹੈ, ਖਾਧਾ, ਉੱਥੇ ਧੋਇਆ, ਰੱਖਤਾ, ਵੀ ਟੁੱਟੂਗਾ ਨਹੀਂ, ਜੇ ਗੁੰਮ ਗਿਆ ਤਾਂ ਬੱਚਾ ਲਿਆਊਗਾ ਨਹੀਂ ਤੇ ਕੋਈ ਗੱਲ ਨਹੀਂ। ਪਰ ਇਹ ਸਭ ਤੋਂ ਜ਼ਿਆਦਾ ਮਾਂ-ਬਾਪ ਦੀ ਜ਼ਿੰਮੇਵਾਰੀ ਬਣਦੀ ਹੈ। ਇਹ ਬਹੁਤ ਵੱਡਾ ਕਾਰਨ ਹੈ ਬਿਮਾਰੀਆਂ ਲੱਗਣ ਦਾ। ਤੁਸੀਂ ਆ ਲਿਫਾਫੇ ਦੇ ਵਿੱਚ ਪਰੌਂਠੀ ਪੈਕ ਕਰ ਦਿੰਦੇ ਆ ਪਲਾਸਟਿਕ ਦੇ, ਕਦੀ ਵੀ ਨਹੀਂ ਕਰਨੀ ਚਾਹੀਦੀ। ਤੁਸੀਂ ਉਹਨੂੰ ਨੈਪਕਿਨ ਲਓ ਪ੍ਰੋਪਰਲੀ, ਜਿੱਦਾਂ ਪਹਿਲਾਂ ਅਸੀਂ ਕਰਦੇ ਸੀ। ਐਵੇਂ ਨਹੀਂ ਅੱਜ ਦੇ ਪੁਰਾਣੇ ਯੁੱਗ ਨੂੰ ਯਾਦ ਕੀਤਾ ਜਾਂਦਾ, ਕੋਈ ਕਾਰਨ ਸੀਗੇ ਤਾਂ। ਹਰ ਚੀਜ਼ ਨੂੰ ਈਜ਼ੀ ਸਮਝ ਕਰਨ ਲਈ ਵੀ ਅਸੀਂ ਜਾਈਏ ਤੇ ਜਾ ਕੇ ਚੱਕੀਏ ਤੇ ਖਾ ਲਈਏ, ਚੀਜ਼ ਤਾਂ ਬਣਾਉਣੀ ਪਊਗੀ।
ਸਾਨੂੰ ਮੁੜ ਕੇ ਕਿਤੇ ਨਾ ਕਿਤੇ ਆਪਣੇ ਪਿਛੋਕੜ ਦੇ ਨਾਲ ਜੁੜਨਾ ਪਏਗਾ। ਉਸੇ ਕੱਪੜੇ ਦੇ ਵਿੱਚ ਅਗਰ ਅਸੀਂ ਭੋਜਨ ਨੂੰ ਰੈਪ ਕਰਕੇ ਲੈ ਕੇ ਜਾਵਾਂਗੇ ਤਾਂ ਜ਼ਿਆਦਾ ਸੇਫ ਰਹੇਗਾ।
ਸੇਫ ਰਹੇਗਾ ਜੀ।
ਸਰ, ਚੂੰਕਿ ਅੱਜ ਕੱਲ੍ਹ ਦਾ ਜ਼ਮਾਨਾ ਬੜਾ ਫਾਸਟ ਟਰੈਕ ਤੇ ਚੱਲਦਾ ਪਿਆ, ਅਸੀਂ ਦੇਖਦੇ ਹਾਂ ਕਿ ਈਜ਼ੀ ਫੂਡ, ਸਾਨੂੰ ਕੁੱਕ ਨਾ ਕਰਨਾ ਪਵੇ, ਅਸੀਂ ਬਹੁਤ ਸਾਰੇ ਐਪਸ ਆ ਗਏ, ਉੱਥੋਂ ਖਾਣਾ ਜਿਹੜਾ ਉਹ ਕਈ ਵਾਰ ਘਰਾਂ 'ਚ ਮੰਗਵਾਉਂਦੇ ਆ, ਘਰ ਗੈਸਟ ਆ ਜਾਂਦੇ, ਫਿਰ ਅਸੀਂ ਖਾਣਾ ਆਰਡਰ ਕਰ ਦਿੰਦੇ ਹਾਂ। ਕਿੰਨਾ ਕੁ ਸੇਫ ਹੁੰਦਾ ਉਹ ਖਾਣਾ ਜਿਹੜਾ ਸਾਡੇ ਲਈ ਕਿੰਨਾ ਕੁ ਹੈਲਦੀ ਹੁੰਦਾ, ਕੀ ਅਲਟਰਨੇਟਿਵ ਹੋ ਸਕਦੇ?
ਦੇਖੋ ਕੀ ਹੈ ਕਿ ਅੱਜ ਕੱਲ੍ਹ ਲੋਕੀ ਈਜ਼ੀ ਵੇ, ਤੁਹਾਡੀ ਗੱਲ ਠੀਕ ਹੈ, ਐਪ ਦੇ ਥਰੂ ਆਰਡਰ ਕਰ ਲੈਂਦੇ ਨੇ। ਇਹਦੇ ਕੁਝ ਫਾਇਦੇ ਵੀ ਨੇ। ਫਾਇਦੇ ਇਹ ਨੇ ਕਿ ਘਰ ਖਾਣਾ ਨਹੀਂ ਬਣਿਆ, ਆਰਡਰ ਕਰ ਲਓ, ਜਲਦੀ ਆ ਜਾਏਗਾ। ਤੁਸੀਂ ਟਰੈਕ ਕਰ ਲੈਂਦੇ ਹੋ ਆਨਲਾਈਨ ਕਿ ਸਾਡੀ ਟਰੈਕਿੰਗ ਚੱਲਦੀ ਪਈ ਹੈ, ਟਰੈਕ ਪਤਾ ਲੱਗ ਜਾਂਦਾ ਖਾਣਾ ਇੱਥੇ ਪਹੁੰਚ ਗਿਆ, ਪਹੁੰਚ ਗਿਆ, ਤੇ ਖਾਣਾ ਘਰ ਆ ਜਾਂਦਾ, ਖਾ ਲੈਂਦੇ ਹਾਂ। ਲੇਕਿਨ ਇਹਦੇ ਨੁਕਸਾਨ ਕੀ ਹੈ? ਉਹਦੇ ਨੁਕਸਾਨ ਇਹ ਹੈ ਕਿ ਜਦੋਂ ਅਸੀਂ ਐਪ ਤੋਂ ਖਾਣਾ ਮੰਗਵਾਉਂਦੇ ਹਾਂ, ਸਾਨੂੰ ਨਹੀਂ ਪਤਾ ਕਿ ਉਹ ਰੈਸਟੋਰੈਂਟ ਵਿੱਚ ਕਿੰਨੀ ਸਫਾਈ ਹੈ, ਕਿੰਨੀ ਸਫਾਈ ਨਹੀਂ ਹੈ, ਕਿ ਕਿਹੜੀ ਗੰਦਗੀ 'ਚ ਬਣ ਰਿਹਾ ਹੈ, ਕਿਸ ਮਾਹੌਲ 'ਚ ਬਣ ਰਿਹਾ, ਉਹ ਸਾਨੂੰ ਨਹੀਂ ਪਤਾ ਹੁੰਦਾ। ਅਸੀਂ ਸਿਰਫ ਐਪ ਦੇ ਥਰੂ ਆਰਡਰ ਕਰਤਾ ਹੈ। ਔਰ ਦੂਜਾ ਸੈਕਿੰਡ, ਜਦੋਂ ਖਾਣਾ ਆਉਂਦਾ ਹੈ ਤੇ ਸਾਨੂੰ ਇਹ ਚੀਜ਼ ਤੇ ਧਿਆਨ ਦੇਣਾ ਚਾਹੀਦਾ ਹੈ ਕਿ ਜਦੋਂ ਅਸੀਂ ਖਾਣਾ ਮੰਗਵਾਉਂਦੇ ਹਾਂ ਤਾਂ ਸਾਨੂੰ ਦੇਖਣਾ ਚਾਹੀਦਾ ਉਹਦੀ ਰੇਟਿੰਗ ਕੀ ਹੈ, ਉਸ ਰੈਸਟੋਰੈਂਟ ਦੀ ਰੇਟਿੰਗ ਕੀ ਹੈ, ਔਰ ਉਹ FSSAI ਨਾਲ ਅਟੈਚ ਹੈ ਕਿ ਨਹੀਂ ਹੈ, ਉਹਨੂੰ ਉਹਦਾ ਲਾਇਸੈਂਸ ਹੈ ਕਿ ਨਹੀਂ ਹੈ, ਇਹ ਦੇਖਣਾ ਬਹੁਤ ਜ਼ਰੂਰੀ ਹੈ। ਤੀਜਾ ਚੀਜ਼, ਜਦੋਂ ਤੁਸੀਂ ਘਰ ਖਾਣਾ ਮੰਗਵਾਉਂਦੇ ਹੋ ਤੇ ਘਰ ਖਾਣਾ ਤੁਰੰਤ ਨਹੀਂ ਖਾਣਾ ਚਾਹੀਦਾ। ਖਾਣਾ ਖੋਲੋ, ਪਹਿਲੇ ਉਹਨੂੰ ਅੱਛੀ ਤਰ੍ਹਾਂ ਦੇਖੋ, ਉਹਦੀ ਸਮੈਲ ਲਓ ਹੈ, ਦੇਖੋ ਕਿਤੇ ਖਰਾਬ ਤੇ ਨਹੀਂ ਹੈ, ਫਿਰ ਤੁਸੀਂ ਉਹਨੂੰ ਖਾਓ ਤੇ ਤੁਸੀਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਅੱਛੇ ਖਾਣੇ ਵਾਸਤੇ ਪ੍ਰੋਡਿਊਸ ਕਰ ਸਕਦੇ ਹੋ। ਨਹੀਂ ਤੇ ਕੀ ਹੈ ਕਿ ਇਹਦੇ ਨੁਕਸਾਨ ਵੀ ਹੈ ਤੇ ਫਾਇਦੇ ਵੀ ਨੇ।
ਸਰ, ਤੁਸੀਂ ਜ਼ਿਕਰ ਕੀਤਾ, ਮੈਂ ਧਾਲੀਵਾਲ ਸਾਹਿਬ ਤੁਹਾਡੇ ਕੋਲ ਚਾਹੂੰਗਾ ਕਿ ਰਿਸਪੌਂਡ ਕਰੋ। FSSAI, ਇਹ ਜਿਹੜਾ ਫੂਡ ਸਟੈਂਡਰਡ, ਸਾਡਾ ਫੂਡ ਸੇਫਟੀ ਸਟੈਂਡਰਡ ਜਿਹੜੀ ਆਰਗੇਨਾਈਜੇਸ਼ਨ ਹੈਗੀ ਹੈ, ਇਹਦੀ ਰੋਲ, ਇਹਦੀ ਭੂਮਿਕਾ ਜਿਹੜੀ ਹੈ ਉਹ ਕੀ ਹੁੰਦੀ ਹੈ ਤਾਂ ਕਿ ਅਸੀਂ ਫੂਡ ਜਿਹੜਾ ਸੇਫਟੀ ਜਿਹੜਾ ਉਸ ਨੂੰ ਇੱਕ ਸਟੈਂਡਰਡ ਦਾ ਮਾਪਦੰਡ ਜਿਹੜਾ ਜਾਂਚ ਸਕੀਏ?
ਦੇਖੋ, ਤਾਂ ਇਹ ਡਿਪਾਰਟਮੈਂਟ ਟਾਈਮ ਟਾਈਮ ਤੇ ਹਰ ਜਗ੍ਹਾ ਤੇ ਚੈਕਿੰਗ ਕਰਦਾ ਹੈ।
ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਹਰ ਚੀਜ਼ ਲੋਕ ਜਾਂਦੇ ਹੈ, ਸਮਾਨ ਚੱਕਿਆ, ਉਹਦੇ ਪਿੱਛੇ ਨਾ ਮੈਨੂਫੈਕਚਰਿੰਗ ਪੜ੍ਹਦੇ ਆ, ਨਾ ਐਕਸਪਾਇਰੀ ਦੇਖਦੇ ਆ, ਨਾ ਗਾਈਡਲਾਈਨ ਦੇਖਦੇ ਆ, ਲੈ ਆਉਂਦੇ ਆ। ਘਰ ਆ ਕੇ ਵੀ ਜੇ ਕਿਸੇ ਨੇ ਨੌਕਰ ਰੱਖਿਆ, ਉਹਨੇ ਨਹੀਂ ਦੇਖਣਾ ਕਿ ਮੈਂ ਇਹਨੂੰ ਚੈੱਕ ਕਰ ਲਵਾਂ ਨਾ ਕਰਾਂ। ਉਹਨੇ ਖੋਲ੍ਹਣਾ, ਬਣਾ ਦੇਣਾ, ਤੁਹਾਨੂੰ ਖਿਲਾ ਦੇਣਾ। ਜਦ ਕਿ ਇਹ ਸਾਡੇ ਨਾਲ ਨਾਲ ਹਰ ਬੰਦੇ ਦੀ, ਨੌਕਰ ਦੀ ਖਾਸ ਤੌਰ ਤੇ ਡਿਊਟੀ ਬਣਦੀ, ਉਸ ਤੋਂ ਪਹਿਲਾਂ ਸਾਡੀ ਬਣਦੀ ਹੈ। ਤੇ ਜਦੋਂ ਤੱਕ ਇਹ ਅਸੀਂ ਆਪਣੇ 'ਚ ਅਵੇਅਰਨੈਸ ਨਹੀਂ ਲਿਆਵਾਂਗੇ, ਅਸੀਂ ਵੀ ਖਾਣਾ, ਬੱਚਿਆਂ ਨੇ ਵੀ ਖਾਣਾ, ਹਰ ਬੰਦੇ ਨੇ ਖਾਣਾ। ਜੇ ਇੱਕ ਡਿਪਾਰਟਮੈਂਟ ਬਣਿਆ, ਉਹ ਹਰ ਟਾਈਮ ਤੇ ਚੈਕਿੰਗ ਕਰ ਰਿਹਾ, ਪਰ ਤੁਸੀਂ ਲਿਜਾਣ ਵੇਲੇ ਚੈਕਿੰਗ ਨਹੀਂ ਕਰ ਰਹੇ। ਇਹ ਸਾਡੇ ਲਈ ਆਪਣੇ ਆਪ ਨੂੰ ਜਾਗਰੂਕ ਹੋਣਾ ਤੇ ਨਾਲ ਕਰਨਾ ਬੱਚਿਆਂ ਨੂੰ, ਸਕੂਲਾਂ ਦੇ ਵਿੱਚ ਸੈਮੀਨਾਰ ਲੱਗਣ, ਸੰਸਥਾਵਾਂ ਸੈਮੀਨਾਰ ਲਾਉਣ, ਤਾਂ ਕਿਤੇ ਜਾ ਕੇ ਅਵੇਅਰਨੈਸ ਵੱਧ ਸਕਦੀ ਹੈ।
ਜਾਗਰੂਕ ਹੋਣਾ ਬਹੁਤ ਜ਼ਰੂਰੀ। ਮੈਂ ਵਿਜੇ ਤੁਹਾਡੇ ਕੋਲ ਇਹਦੇ ਵਿੱਚ ਹੀ ਕੰਪਲੀਮੈਂਟਰੀ ਚਾਹੂੰਗਾ ਕਿ ਇਹ ਜਿਹੜਾ ਮਾਰਕ ਲੱਗ ਜਾਂਦਾ, ਸਾਡੇ ਕੋਲ ਸਿੰਬਲ ਆ ਗਿਆ, ਉੱਤੇ ਮੋਹਰ ਲੱਗੀ ਹੋਈ ਹੈ, ਤਾਂ ਅਸੀਂ ਕਿੰਨੇ ਕੁ ਆਸ਼ਵਸਤ ਹੋ ਸਕਦੇ ਹਾਂ ਕਿ ਇਹ ਖਾਣਾ ਜਿਹੜਾ ਬਿਲਕੁਲ ਪੌਸ਼ਟਿਕ ਹੈਗਾ, ਜਾਂ ਇਹਦੇ ਉੱਤੇ ਵੀ ਅਗਰ ਕੋਈ ਪੈਮਾਨਾ ਹੋਰ ਹੋ ਸਕਦਾ?
ਨਹੀਂ, ਦੇਖੋ ਕੀ ਹੈ ਕਿ ਮਾਰਕ ਲੱਗ ਗਿਆ, ਇਹਦੇ ਵਿੱਚ ਕੀ ਹੁੰਦਾ ਕਿ ਜਿਹੜੇ ਸਾਡਾ FSSAI, Food Security Standard Authority of India ਤੋਂ ਜਿਹੜਾ ਐਕਟ ਬਣਿਆ ਸੀ 2006 'ਚ, ਇਹ 2006 ਤੇ ਐਕਟ ਹੀ ਇਸ ਕਰਕੇ ਬਣਾਇਆ ਗਿਆ ਕਿ ਉਹ ਟੀਮਸ ਡਿਪਿਊਟ ਕੀਤੀਆਂ ਗਈਆਂ ਪੂਰੇ ਇੰਡੀਆ ਲੈਵਲ 'ਚ, ਸਟੇਟ ਲੈਵਲ 'ਚ, ਡਿਸਟ੍ਰਿਕਟਸ ਲੈਵਲ 'ਚ, ਜਿਨ੍ਹਾਂ ਦਾ ਕੰਮ ਹੈ ਕਿ ਇਹਦੀ ਸਾਰੀ ਚੈਕਿੰਗਸ ਕਰਨੀਆਂ, time to time samples collect ਕਰਨੇ। ਔਰ ਕੀ ਹੁੰਦਾ ਕਿ ਉਹਨਾਂ ਦੀ ਇੱਕ ਸਟੈਂਡਰਡ ਲਾਇਸੈਂਸ ਹੁੰਦਾ, ਜਿਹਦੇ ਵਿੱਚ ਉਹਨਾਂ ਨੇ ਡੇਟ ਦਿੱਤੀ ਹੁੰਦੀ ਕਿ ਇਸ ਡੇਟ ਤੋਂ ਇਸ ਡੇਟ ਤੱਕ ਤੁਹਾਡਾ ਖਾਣਾ ਪੌਸ਼ਟਿਕ ਹੈ। ਉਹ ਕਲੈਰੀਫਾਈ ਲਾਇਸੈਂਸ ਹੁੰਦਾ, ਲੇਕਿਨ ਅਗਰ ਉਸ ਤੋਂ ਬਾਅਦ ਅਗਰ ਕੋਈ ਵੇਚਦਾ ਹੈ ਤਾਂ ਉਹਦੇ ਖਿਲਾਫ ਐਕਸ਼ਨ ਕਰਨਾ ਹੁੰਦਾ ਹੈ। ਇਹ ਟੀਮਾਂ ਇਹੀ ਕਰਦੀਆਂ, ਸੈਂਪਲਸ ਵੀ ਲੈਂਦੀਆਂ ਟਾਈਮ ਟੂ ਟਾਈਮ ਕਿ ਵਾਕਈ ਇਹ ਜਿਹੜੀ ਕੰਪਨੀ ਨੇ ਫੂਡ ਪ੍ਰੋਡਿਊਸ ਕੀਤਾ ਹੈ, ਉਹ ਫੂਡ ਉਹ ਸਟੈਂਡਰਡ ਦੇ ਮੁਤਾਬਿਕ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਤਾਂ ਉਹ ਚੀਜ਼ਾਂ ਬੇਸਿਕਲੀ ਪਰਸਨਲ ਵੀ ਅਵੇਅਰ ਹੋਣ ਦੀ ਜ਼ਰੂਰਤ ਹੈ। ਮੈਂ ਜਿਵੇਂ ਹੁਣੇ ਕਿਹਾ ਕਿ ਤੁਸੀਂ ਕੋਈ ਕੰਮ ਪੈਕਿੰਗ ਵਾਲਾ ਖਾਣਾ ਘਰ ਲਿਆਂਦੇ ਹੋ, ਤੁਸੀਂ ਕਿਹਾ ਕਿ ਉਹਦੀ ਕੀ ਆਥੈਂਟਿਸਿਟੀ ਹੈ ਕਿ ਇਹ ਖਾਣਾ ਅੱਛਾ ਹੈ ਕਿ ਨਹੀਂ ਅੱਛਾ। ਆਥੈਂਟਿਸਿਟੀ ਉਹ ਆਦਮੀ ਆਪਣੇ ਆਪ ਜੱਜ ਕਰ ਸਕਦਾ ਹੈ। ਪੈਕੇਟ ਖੋਲੇ, ਸਮੈਲ ਕਰੇ, ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਪ੍ਰੋਬਲਮ ਹੈ ਲੇਕਿਨ ਉਹ ਡੇਟ ਐਕਸਪਾਇਰੀ ਨਹੀਂ ਹੈ, ਇਨ ਦਾ ਡੇਟ ਹੈ, ਤਾਂ ਉਹਨੂੰ ਉਸੇ ਵੇਲੇ ਆਪਣੀ ਸ਼ਿਕਾਇਤ ਦਰਜ ਕਰਾਉਣੀ ਚਾਹੀਦੀ ਹੈ। ਜ਼ਿਲ੍ਹੇ ਲੈਵਲ 'ਚ ਇਹਦੇ ਨੰਬਰ ਪਲੇਸ ਹੁੰਦੇ ਨੇ ਸਟੈਂਡਰਡ ਆਨਲਾਈਨ, ਅੱਜਕੱਲ ਬੜਾ ਈਜ਼ੀਲੀ ਨੰਬਰ ਅਵੇਲੇਬਲ ਨੇ। ਤੁਸੀਂ ਆਪਣੀ ਸ਼ਿਕਾਇਤ ਕਰੋ ਤਾਂ ਉਹਦੇ ਵਿੱਚ ਇਹ ਜਿਹੜੀ ਕਮੀ ਹੈ ਇਹ ਵੀ ਦੂਰ ਹੋਣਗੀਆਂ।
ਬੜਾ ਇੰਪੋਰਟੈਂਟ ਹੈ ਕਿ ਜੇ ਫੂਡ ਜਿਹੜਾ ਸਾਨੂੰ ਲੱਗਦਾ ਕਿ ਸੇਫ ਨਹੀਂ ਹੈਗਾ ਤੇ ਅਸੀਂ ਉਹਦੀ ਸ਼ਿਕਾਇਤ ਜਿਹੜੀ ਸੰਬੰਧਿਤ ਮਹਿਕਮੇ ਨੂੰ ਕਰ ਸਕੀਏ, ਫੂਡ ਸੇਫਟੀ ਜਿਹੜਾ ਡਿਪਾਰਟਮੈਂਟ ਆ ਉਸ ਨੂੰ ਕਰ ਸਕੀਏ, ਤਾਂ ਕਿ ਬਾਕੀ ਲੋਕੀ ਜਿਹੜੇ ਉਸ ਜਿਹੜੇ ਫੂਡ ਤੋਂ ਬਚ ਸਕਣ। ਸਰ, ਮਿਲਾਵਟਖੋਰੀ ਦਾ ਜ਼ਮਾਨਾ ਬਹੁਤ ਜ਼ਿਆਦਾ ਹੋ ਚੁੱਕਾ ਹੈ। ਹਰ ਆਈਟਮ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਅਸੀਂ ਘਰ ਦੇ ਵਿੱਚ ਦੁੱਧ ਮੰਗਾਉਂਦੇ ਹਾਂ, ਸਾਨੂੰ ਇਹ ਪਤਾ ਨਹੀਂ ਹੁੰਦਾ ਕਿ ਇਹ ਦੁੱਧ ਜਿਹੜਾ ਸ਼ੁੱਧ ਹੈਗਾ ਜਾਂ ਅਡਲਟਰੇਸ਼ਨ ਜਿਹੜੀ, ਇਸ ਨੂੰ ਚੈੱਕ ਕਰਨ ਵਾਸਤੇ ਕੀ ਹੋਰ ਸਟੈਪਸ ਸਰਕਾਰ ਵੱਲੋਂ ਤੁਸੀਂ ਸੋਚਦੇ ਹੋ ਉਠਾਏ ਜਾਣੇ ਚਾਹੀਦੇ ਤਾਂ ਕਿ ਇੱਕ ਸ਼ੁੱਧ ਮਿਲਕ ਸਾਨੂੰ ਮਿਲ ਸਕੇ?
ਸਰਕਾਰ ਟਾਈਮ ਟਾਈਮ ਤੇ ਹਰ ਚੈਕਿੰਗ ਕਰਦੀ ਰਹਿੰਦੀ ਹੈ। ਸਵੇਰੇ ਦੁੱਧ ਵਾਲੇ ਜਦੋਂ ਡੈਰੀਆਂ ਤੋਂ ਨਿਕਲਦੇ ਹੈ, ਉਹ ਇੱਕ ਆਪਣਾ ਕਿਤੇ ਨਾ ਕਿਤੇ ਨਾਕਾ ਲਾ ਲੈਂਦੇ ਆ, ਚੈਕਿੰਗ ਹੁੰਦੀ ਹੈ ਬਕਾਇਦਾ ਤੌਰ ਤੇ ਉਹਨਾਂ ਦੀ। ਪਰ ਜੇ ਅਸੀਂ ਵੀ ਘਰ ਦੇ ਵਿੱਚ ਇੱਕ ਮਾਪਦੰਡ ਵਾਲਾ ਇੰਸਟਰੂਮੈਂਟ ਰੱਖ ਲਈਏ ਤਾਂ ਉਹਦਾ ਵੀ ਨੁਕਸਾਨ ਕੋਈ ਨਹੀਂ। ਉੱਥੋਂ ਤਾਂ ਚੈੱਕ ਹੋ ਕੇ ਆ ਗਏ, ਦੁੱਧ ਵਾਲਾ ਅੱਗੇ ਆ ਕੇ ਪਾਣੀ ਪਾ ਲਵੇ, ਕੋਈ ਕੈਮੀਕਲ ਪਾ ਕੇ ਦੁੱਧ ਬਣਾ ਦੇਵੇ, ਕੌਣ ਜ਼ਿੰਮੇਵਾਰ ਹੈ? ਇਹ ਸਾਡੀ ਸਭ ਤੋਂ ਪਹਿਲਾਂ ਆਪਣੀ ਜ਼ਿੰਮੇਵਾਰੀ ਹੈ, ਬੜੀ ਵੱਡੀ ਜ਼ਿੰਮੇਵਾਰੀ ਹੈ। ਇਹ ਪਹਿਲਾਂ ਵੀ ਕਰਦੇ ਸੀਗੇ, ਮਹੱਲਿਆਂ ਦੇ ਵਿੱਚ ਆ ਕੇ ਅਸੀਂ ਆਪ ਲੋਕ ਖੜਾਉਂਦੇ ਸੀਗੇ ਚੈਕਿੰਗ ਲਈ, ਆ ਜੀ ਦੁੱਧ ਦੇਖੋ ਜੀ। ਉਹ ਫਿਰ ਪ੍ਰੋਪਰਲੀ ਉਹਨਾਂ ਨੇ ਫੈਟ ਦੇਖਣੀ, ਸਭ ਕੁਝ ਦੇਖਣਾ, ਠੀਕ ਸੀਗਾ। ਪੋਪੂਲੇਸ਼ਨ ਇੰਨੀ ਹੋ ਗਈ, ਇੰਨੀ ਦੇਖੋ ਹੁਣ ਜੇ ਮੰਨ ਲਓ ਪੰਜਾਬ 'ਚ 3 ਕਰੋੜ ਪੋਪੂਲੇਸ਼ਨ ਹੈ ਤੇ ਏਡੇ ਤਾਂ ਡੰਗਰ ਹੈ ਨਹੀਂ ਗੇ ਵੀ ਦੁੱਧ ਪ੍ਰੋਪਰ ਪੂਰਾ ਕਰ।
ਦੇਖੋ, ਇਹ ਤੁਸੀਂ ਆਪ ਹੀ ਰੇਜ਼ ਕੀਤੀ ਗੱਲ ਕਿ ਇਹ ਡੇਅਰੀ ਜਾਂ ਇੰਨਾ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਕੰਜ਼ੰਪਸ਼ਨ ਜ਼ਿਆਦਾ ਹੈ ਲੇਕਿਨ ਪ੍ਰੋਡਕਸ਼ਨ ਓਨੀ ਨਹੀਂ ਹੈ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਮਿਲਾਵਟਖੋਰੀ ਜਾਂ ਪਨੀਰ ਆਈਟਮ ਜਾਂ ਦੂਸਰੀਆਂ ਆਈਟਮਾਂ ਬਹੁਤ ਜ਼ਿਆਦਾ ਮਾਰਕੀਟ 'ਚ। ਸੋ ਡਿਪਾਰਟਮੈਂਟ ਨੂੰ ਕਿੰਨੀ ਕੁ ਸਖਤੀ ਪੈਣੀ ਨਜ਼ਰ ਰੱਖਣ ਦੀ ਲੋੜ?
ਬਿਲਕੁਲ ਆਉਂਦੀਆਂ ਜੀ, ਇਹਦੇ 'ਚ ਨਕਾਰਿਆ ਨਹੀਂ ਜਾ ਸਕਦਾ। ਡਿਪਾਰਟਮੈਂਟ ਹਮੇਸ਼ਾ ਤਕਰੀਬਨ ਤੁਸੀਂ ਡਾਟਾ ਲੈ ਲਓ ਡਿਪਾਰਟਮੈਂਟਾਂ ਤੋਂ, ਡੇਲੀ ਦਾ 100 200 ਸੈਂਪਲ ਕਲੈਕਟ ਕਰਦੇ ਆ। ਜਿਹੜੇ ਕਸੂਰਵਾਰ ਹੈ, ਜਿਨ੍ਹਾਂ ਦੇ ਮਿਲਾਵਟਖੋਰੀ ਨਿਕਲਦੀ ਹੈ, ਪ੍ਰੋਪਰਲੀ ਉਹਨਾਂ ਨੂੰ ਸਜ਼ਾ ਵੀ ਹੁੰਦੀ ਹੈ। ਅਵੇਅਰਨੈਸ ਸਾਰਿਆਂ ਨੂੰ ਹੈ ਲੋੜ ਵੀ ਜਾ ਕੇ ਅਸੀਂ ਦੇਖੀਏ, ਜੇ ਤੁਹਾਨੂੰ ਸ਼ੱਕ ਹੈ ਵੀ ਹਾਂ ਨਹੀਂ ਇਹਦੀ ਟੈਸਟਿੰਗ ਨਹੀਂ ਹੋਈ ਹੋਈ, ਤੁਸੀਂ ਜਾਓ DHO ਕੋਲ ਜਾਓ, ਹੈਲਥ ਡਿਪਾਰਟਮੈਂਟ ਕੋਲੇ ਜਾਓ, ਉਹ ਪ੍ਰੋਪਰ ਚੈਕਿੰਗ ਹੁੰਦੀ ਹੈ, ਕੰਪਲੇਂਟ ਕਰ ਸਕਦੇ ਹੋ। ਪਰ ਲੋਕ ਉੱਥੇ ਹੀ ਆ ਗਈ, ਹਰ ਚੀਜ਼ ਈਜ਼ੀ ਭਾਲਦੇ ਹੈ। ਜਾਗਰੂਕਤਾ ਘੱਟ ਹੈ। ਇਹ ਬੜਾ ਵਧੀਆ ਗੱਲ ਹੈ ਕਿ ਤੁਸੀਂ ਇਹ ਅੱਜ ਦਾ ਜਿਹੜੀ ਚਰਚਾ ਕਰ ਰਹੇ ਹੈ ਫੂਡ ਸੇਫਟੀ ਡੇ ਤੇ, ਬਹੁਤ ਵਧੀਆ। ਇਸੇ ਤਰ੍ਹਾਂ ਹਰ ਜਗ੍ਹਾ ਤੇ ਇਹ ਚਰਚਾ ਹੁੰਦੀ ਰਹਿਣੀ ਚਾਹੀਦੀ ਹੈ।
Doordarshan ਦਾ ਹਮੇਸ਼ਾ ਉਪਰਾਲਾ ਰਹਿੰਦਾ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਦਿਵਸ ਦੇ ਨਾਲ ਸਾਰਥਕਤਾ ਦੇ ਨਾਲ ਰੂਬਰੂ ਕਰਾਉਂਦੇ ਰਹੀਏ। ਸਰ, ਮੈਂ ਤੁਹਾਡੇ ਕੋਲੋਂ, ਚੂੰਕਿ ਫੂਡ ਸਿਕਿਉਰਿਟੀ ਬੜਾ ਇੰਪੋਰਟੈਂਟ ਆਸਪੈਕਟ ਸੀਗਾ ਇਸ ਦਾ, ਔਰ ਸਾਡੇ ਦੇਸ਼ ਦੀ ਬਹੁਤ ਵੱਡੀ ਜਨਸੰਖਿਆ ਜਿਹੜੀ ਸੀਗੀ ਉਸ ਦੇ ਕੋਲ ਖਾਣਾ ਵੀ ਮੁਹੱਈਆ ਨਹੀਂ ਸੀਗਾ ਤਿੰਨ ਟਾਈਮ ਦਾ। ਸੋ ਇਹਨਾਂ ਲੋਕਾਂ ਨੂੰ ਖਾਣਾ ਵੀ ਮਿਲ ਸਕੇ, ਪੌਸ਼ਟਿਕ ਖਾਣਾ ਮਿਲ ਸਕੇ, ਕੀ ਕੀ ਸਟੈਪਸ ਸਰਕਾਰ ਵੱਲੋਂ ਖਾਸ ਤੌਰ ਤੇ ਉਠਾਏ ਜਾਂਦੇ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਥੋੜ੍ਹਾ।
ਹਾਂਜੀ, ਜੋ ਭਾਰਤ ਸਰਕਾਰ ਨੇ <clears throat> national food security act ਬਣਾਇਆ ਸੀ 2013 ਚ, ਜਿਹਦੇ ਤਹਿਤ ਉਹਨਾਂ ਨੇ ਜਿਹੜੇ ਜ਼ਰੂਰਤਮੰਦ ਨੇ, ਬਿਲੋ ਪਾਵਰਟੀ ਲਾਈਨ ਨੇ, ਉਹਨਾਂ ਵਾਸਤੇ ਖਾਣੇ ਦਾ ਅਧਿਕਾਰ ਦਿੱਤਾ ਸੀ ਨਾਮ। ਤੇ ਉਹਦੇ ਤਹਿਤ ਅੱਜ ਮੈਂ ਪੰਜਾਬ ਦੀ ਗੱਲ ਕਰਾਂ ਤੇ ਜਿਵੇਂ ਮਿਡ ਡੇ ਮੀਲ ਨੇ ਸਕੂਲ 'ਚ, ਉਹ ਜਿਹੜੇ ਸਰਕਾਰੀ ਬੱਚੇ ਨੇ, ਉਸ ਅਪ ਟੂ ਸਟੈਂਡਰਡ 8 ਤੱਕ ਬੱਚਿਆਂ ਨੂੰ ਖਾਣਾ ਮੁਹੱਈਆ ਕਰਾਇਆ ਜਾਂਦਾ ਹੈ। ਹਫਤੇ 'ਚ ਇੱਕ ਦਿਨ ਫਰੂਟ ਵੀ ਦਿੱਤਾ ਜਾਂਦਾ ਹੈ, ਠੀਕ ਹੈ, ਖੀਰ ਵੀ ਬਣਾ ਕੇ ਦਿੱਤੀ ਜਾਂਦੀ ਹੈ। ਉਸ ਤੋਂ ਇਲਾਵਾ ਲੋਕਾਂ ਦੇ ਘਰ ਤੱਕ, ਘਰ ਘਰ ਤੱਕ ਜਿਹੜੇ ਇਸ ਸਕੀਮ ਦੇ ਲਾਭਾਰਥੀ ਨੇ, ਲਾਭਪਾਤਰੀ ਨੇ, ਉਹਨਾਂ ਨੂੰ ਕਣਕ ਦਿੱਤੀ ਜਾਂਦੀ ਹੈ। ਹਰ ਮੈਂਬਰ ਨੂੰ ਮਹੀਨੇ ਦੀ 5 ਕਿਲੋ ਕਣਕ ਦਿੱਤੀ ਜਾਂਦੀ ਹੈ ਔਰ ਬਿਲਕੁਲ ਮੁਫਤ ਦਿੱਤੀ ਜਾ ਰਹੀ ਹੈ। ਕੋਵਿਡ ਤੋਂ ਪਹਿਲੇ 2 ਰੁਪਏ ਕਿਲੋ ਜ਼ਰੂਰ ਲੈਂਦੇ ਸੀ ਚਾਰਜ, ਲੇਕਿਨ ਆਫਟਰ ਕੋਵਿਡ ਇਹਨਾਂ ਨੇ ਬਿਲਕੁਲ ਫ੍ਰੀ ਕਰ ਦਿੱਤੀ ਹੈ। ਔਰ ਇਸ ਤੋਂ ਇਲਾਵਾ ਆਂਗਨਵਾੜੀ ਤੇ ਜਿਹੜੇ ਵਰਕਰਸ ਨੇ, ਨਰੇਗਾ ਦੇ ਵਰਕਰਸ ਨੇ ਜਾਂ ਮਜ਼ਦੂਰ ਨੇ ਜਾਂ ਪ੍ਰੈਗਨੈਂਟ ਵੂਮਨਸ ਨੇ, ਜਿਹੜੇ ਉਹਦੇ ਨਾਲ ਰਜਿਸਟਰਡ ਨੇ, ਉਹਨਾਂ ਵਾਸਤੇ ਫੂਡ ਮੁਹੱਈਆ ਕੀਤਾ ਜਾਂਦਾ ਹੈ ਤਾਂ ਕਿ ਕੁਪੋਸ਼ਣ ਦੂਰ ਹੋ ਸਕੇ, ਭੁੱਖਮਰੀ ਦੂਰ ਹੋ ਸਕੇ। ਤੇ ਕਾਫੀ ਐਫਰਟਸ ਨੇ। ਹੁਣ ਪੂਰੇ ਭਾਰਤ 'ਚ 80 ਕਰੋੜ ਤੋਂ ਜ਼ਿਆਦਾ ਲੋਕ ਇਹਦਾ ਲਾਭ ਲੈ ਰਹੇ ਨੇ ਤੇ ਗਵਰਨਮੈਂਟਸ ਕਰ ਰਹੀਆਂ ਔਰ ਇਹ ਐਫਰਟ ਲਗਾਤਾਰ ਹੋ ਰਹੇ ਨੇ ਔਰ ਅੱਗੇ ਵੀ ਹੁੰਦੇ ਰਹਿਣਗੇ।
ਜੀ, ਸੋ ਬਹੁਤ ਵੱਡਾ ਜਿਹੜਾ ਸਾਡਾ ਦੇਸ਼ ਦਾ ਵਰਗ ਹੈਗਾ, ਉਸ ਨੂੰ ਸਰਕਾਰ ਕੋਸ਼ਿਸ਼ ਕਰਦੀ ਹੈ ਕਿ ਪੌਸ਼ਟਿਕ ਖਾਣਾ ਮਿਲ ਸਕੇ। ਸੋ ਮਿਡ ਡੇ ਮੀਲ ਉਹਦੇ ਵਿੱਚ ਸਰ ਕਿੰਨਾ ਕੁ ਇੰਪੈਕਟ, ਮੈਂ ਤੁਹਾਡੇ ਕੋਲੋਂ ਕਿ ਜਦੋਂ ਹੁਣ ਖਾਣਾ ਬੱਚਿਆਂ ਨੂੰ ਮਿਲਦਾ ਮਿਡ ਡੇ ਮੀਲ, ਇੱਕ ਟਾਈਮ ਦਾ ਭਰਪੂਰ ਖਾਣਾ ਔਰ ਪੌਸ਼ਟਿਕ ਖਾਣਾ ਮਿਲਦਾ, ਕੀ ਬੱਚਿਆਂ ਦੀ ਸਿਹਤ ਦੇ ਉੱਤੇ ਉਹਦਾ ਇੰਪੈਕਟ ਤੁਸੀਂ ਮਹਿਸੂਸ ਕੀਤਾ? ਤੁਸੀਂ ਕਦੀ ਵਿਜ਼ਿਟ ਕਰਦੇ ਹੋ ਕਿ ਬੱਚੇ ਜਿਹੜੇ ਹੈਲਦੀ ਹੋ ਰਹੇ ਅੱਗੇ ਨਾਲੋਂ?
ਮੈਂ ਕਹਿੰਦਾ ਖਾਣਾ ਅਸੀਂ ਜਾਂਦੇ ਹਾਂ, ਅਸੀਂ ਰੈਗੂਲਰ ਸਰਪ੍ਰਾਈਜ਼ ਵਿਜ਼ਿਟ ਕਰਦੇ ਹਾਂ ਔਰ ਆਪ ਬਿਲੀਵ ਨਹੀਂ ਕਰੋਗੇ, ਅਸੀਂ ਖੁਦ ਵੀ ਖਾਣਾ ਖਾ ਕੇ ਟੇਸਟ ਕਰਦੇ ਹਾਂ ਔਰ ਖਾਣਾ ਬਹੁਤ ਅੱਛਾ ਬਣਾਉਂਦੀਆਂ। ਜਿਹੜੀ ਪਿੰਡਾਂ 'ਚ ਜਿਹੜੀ ਲੇਡੀਜ਼ ਹੁੰਦੀਆਂ, ਉਹਨਾਂ ਨੂੰ ਇਹ ਕੰਟਰੈਕਟ ਦਿੱਤਾ ਜਾਂਦਾ ਹੈ। ਉਹਨਾਂ ਨੂੰ ਇੱਕ ਤੇ ਵਰਕ ਵੀ ਮਿਲਦਾ, ਘਰ ਬੈਠੇ ਕੰਮ ਮਿਲਦਾ ਹੈ, ਕਮਾਈ ਦਾ ਸਾਧਨ ਹੈ ਔਰ ਉਹ ਖਾਣਾ ਆਪਣੇ ਬਿਲਕੁਲ ਘਰ ਵਾਂਗ ਬਣਾਉਂਦੀਆਂ ਨੇ ਤੇ ਖਾਣਾ ਬਹੁਤ ਅੱਛਾ ਹੁੰਦਾ ਹੈ। ਔਰ ਮੈਂ ਤੁਹਾਨੂੰ ਜਿੱਦਾਂ ਦੱਸਿਆ, ਫਰੂਟ ਵੀ ਮਿਲਦਾ ਟਾਈਮ ਵੀਕ 'ਚ ਇੱਕ ਦਿਨ ਫਰੂਟ ਵੀ ਗਵਰਨਮੈਂਟ ਨੇ ਰੱਖਿਆ ਹੈ। ਔਰ ਜਿਸ ਦਿਨ ਕੋਈ ਅੱਛਾ ਡੇ ਹੁੰਦਾ ਹੈ, ਸੈਲੀਬ੍ਰੇਸ਼ਨ ਡੇ ਹੁੰਦਾ, ਉਸ ਦਿਨ ਥੋੜਾ ਹੋਰ ਬੈਟਰ ਖਾਣਾ ਬਣ ਜਾਂਦਾ ਹੈ। ਤੇ ਓਵਰਆਲ ਦੇਖੋ, ਬੱਚਿਆਂ ਵਾਸਤੇ ਤੇ ਬਹੁਤ ਵਧੀਆ ਅੱਛੀ ਚੀਜ਼ ਹੈ ਕਿ ਬੱਚੇ ਗਰੀਬ ਘਰਾਂ ਦੇ ਹੁੰਦੇ ਆ, ਘਰੋਂ ਭੁੱਖੇ ਆਉਂਦੇ ਨੇ, ਕੁਝ ਹੁੰਦਾ ਨਹੀਂ ਔਰ ਇੱਥੇ ਆ ਕੇ ਪੇਟ ਭਰ ਖਾਣਾ ਮਿਲਦਾ। ਅਸੀਂ ਦੇਖਦੇ ਹਾਂ ਕੁਆਂਟੀਟੀ ਵੀ ਪ੍ਰੋਪਰ ਹੈ, ਬੱਚਿਆਂ ਦੀ ਕੁਆਂਟੀਟੀ ਸੈੱਟ ਕੀਤੀ ਗਈ ਹੈ, ਛੋਟੇ ਬੱਚਿਆਂ ਦੀ ਛੋਟੇ ਬੱਚਿਆਂ ਦੇ ਹਿਸਾਬ ਨਾਲ ਕੁਆਂਟੀਟੀ ਸੈੱਟ ਕੀਤੀ ਗਈ ਹੈ ਤੇ ਵੱਡੇ ਬੱਚਿਆਂ ਦੀ ਵੱਡੇ ਬੱਚਿਆਂ ਨਾਲ ਹਿਸਾਬ ਨਾਲ ਕੁਆਂਟੀਟੀ ਸੈੱਟ ਕੀਤੀ ਗਈ ਹੈ। ਤੇ ਮੇਰੇ ਖਿਆਲ 'ਚ ਮਿਡ ਡੇ ਮੀਲ ਅਸੀਂ ਰੈਗੂਲਰ ਟੇਸਟ ਕਰਦੇ ਹਾਂ, ਜਾਂਦੇ ਹਾਂ, ਦੇਖਦੇ ਹਾਂ ਔਰ ਬਹੁਤ ਅੱਛਾ ਰੈਗੂਲਰ ਇੱਕ ਅੱਛਾ ਐਫਰਟ ਹੈ ਗਵਰਨਮੈਂਟਸ ਵੱਲੋਂ ਕਿ ਔਰ ਸਾਨੂੰ ਵੀ ਮੌਕਾ ਮਿਲਦਾ ਹੈ ਕਿ ਅਸੀਂ ਇਸ ਚੀਜ਼ ਦੀ ਮੋਨੀਟਰਿੰਗ ਕਰ ਲੈਂਦੇ ਹਾਂ। ਅਸੀਂ ਟਾਈਮ ਟੂ ਟਾਈਮ ਜਾ ਕੇ ਮੋਨੀਟਰਿੰਗ ਕਰਕੇ ਦੇਖ ਲੈਂਦੇ ਕਿ ਖਾਣੇ ਦੀ ਮਿਆਦ, ਖਾਣੇ ਦੀ ਕੁਆਲਿਟੀ ਔਰ ਕੁਆਂਟੀਟੀ ਸਭ ਠੀਕ ਹੈ, ਤਾਂ ਮੇਰੇ ਖਿਆਲ 'ਚ ਸਾਨੂੰ ਕੁਝ ਐਸੀ ਦਿੱਕਤ ਨਹੀਂ ਪੇਸ਼ ਆਈ ਹਲੇ ਤੱਕ।
ਜੀ, ਮੈਂ ਧਾਲੀਵਾਲ ਸਾਹਿਬ ਤੁਹਾਡੇ ਕੋਲੋਂ, ਚੂੰਕਿ ਦੇਸ਼ ਦੀ ਪਾਪੂਲੇਸ਼ਨ ਬਹੁਤ ਜ਼ਿਆਦਾ ਔਰ ਸਾਨੂੰ ਬਹੁਤ ਜ਼ਿਆਦਾ ਅਨਾਜ ਦੀ ਲੋੜ ਪੈਂਦੀ, ਕਣਕ ਜ਼ਿਆਦਾ ਤੌਰ ਤੇ ਅਸੀਂ ਦੇਖਦੇ ਹਾਂ, ਲੇਕਿਨ ਸਾਡੀ ਜ਼ਿਆਦਾ ਪ੍ਰੋਡਕਸ਼ਨ ਦੇ ਚੱਕਰ ਵਿੱਚ ਅਸੀਂ ਖਾਦਾਂ ਦਾ ਇਸਤੇਮਾਲ ਬਹੁਤ ਕਰਦੇ ਹਾਂ। ਜ਼ਮੀਨ ਨੂੰ ਅਸੀਂ ਪੂਰੀ ਤਰ੍ਹਾਂ ਦੇ ਨਾਲ ਜ਼ਹਿਰ ਯੁਕਤ ਬਣਾ ਲਿਆ, ਅਸੀਂ ਇਹ ਕਹਿ ਸਕਦੇ ਪੈਸਟੀਸਾਈਡ ਦਾ ਇਸਤੇਮਾਲ ਕਰਨ, ਉਹ ਫਸਲ ਦੇ ਵਿੱਚ ਵੀ ਆਉਂਦਾ। ਅੱਜ ਕੱਲ੍ਹ ਆਰਗੈਨਿਕ ਫਾਰਮਿੰਗ ਵੀ ਸਰਕਾਰ ਪ੍ਰਮੋਟ ਕਰਦੀ ਪਈ ਹੈ, ਇਹਦੇ ਨਾਲ ਕੁਝ ਫਰਕ ਪੈਣ ਦੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ? ਕਿਸ ਤਰ੍ਹਾਂ ਦੇਖਦੇ ਹੋ ਸਾਰਾ?
ਬਿਲਕੁਲ ਪਏਗਾ ਜੀ, ਬੜੀ ਜਾਗਰੂਕਤਾ ਆ ਰਹੀ ਹੈ ਲੋਕਾਂ 'ਚ। ਪਿੱਛੇ ਵੀ ਅਸੀਂ ਫਰੀਦਕੋਟ ਸੈਮੀਨਾਰ ਤੇ ਗਏ ਹਾਂ, ਸਾਡੇ ਚੇਅਰਮੈਨ ਸਾਹਿਬ ਬਾਲਮੁਕੰਦ ਸ਼ਰਮਾ ਜੀ ਨਾਲ ਸੀ, ਉਹ ਲੈ ਕੇ ਗਏ ਹੈ। ਉੱਥੇ ਸੰਸਥਾ ਸੀ ਇੱਕ, ਉਹਨੇ ਬੜਾ ਵੱਡਾ ਸੈਮੀਨਾਰ ਰੱਖਿਆ ਸੀਗਾ ਆਰਗੈਨਿਕ ਫੂਡ। ਉਹਨਾਂ ਨੇ ਆਪਣੇ ਫਾਰਮ ਤਿਆਰ ਕੀਤੇ, ਉਹਨਾਂ ਨੇ ਸਟ੍ਰਾਬੇਰੀ ਲਗਾਈ ਆਰਗੈਨਿਕ। ਬੜੇ ਜਿਹੜੀ ਯੂਥ ਹੈ ਉਹਦਾ ਰੁਝਾਨ ਬੜਾ ਉਧਰ ਨੂੰ ਜਾ ਰਿਹਾ ਹੈ। ਅੱਜ ਜਿੱਦਾਂ ਜਿੱਦਾਂ ਹੁਣ ਲੋਕ ਮਹਿਸੂਸ ਕਰਦੇ ਆ ਫੋਰਨ ਨਹੀਂ ਜਾਣਾ ਤੇ ਆਪਣੀ ਜ਼ਮੀਨ ਹੈ ਇੱਥੇ, ਆਪਾਂ ਹੀ ਆਰਗੈਨਿਕ ਖੇਤੀ ਕਰ ਲਈਏ। ਉਹ ਡਰੈਗਨ ਫਰੂਟ ਦੀ ਕਿੰਨੀ ਖੇਤੀ ਹੋ ਰਹੀ ਹੈ, ਹੋਰ ਵੀ ਆਰਗੈਨਿਕ ਕਰ ਰਹੇ ਹੈ, ਪੈਸੇ ਵਧੀਆ ਮਿਲ ਰਹੇ ਹੈ। ਹੌਲੀ ਹੌਲੀ ਜਿੱਦਾਂ ਜਿੱਦਾਂ ਲੋਕਾਂ ਨੂੰ ਜਾਗਰੂਕਤਾ ਆ ਰਹੀ ਹੈ ਤੇ ਲੋਕ ਉਧਰ ਨੂੰ ਜਾ ਰਹੇ ਹੈ ਤੇ ਬਹੁਤ ਵਧੀਆ ਕੰਮ ਕਰ ਰਹੇ ਹੈ। ਇਹਦੇ ਲਈ ਹਰ ਬੰਦੇ ਨੂੰ ਕਿ ਯੂਨੀਵਰਸਿਟੀਆਂ ਸੈਮੀਨਾਰ ਲਾਉਂਦੀ ਹੈ, ਫ੍ਰੀ ਟ੍ਰੇਨਿੰਗ ਦਿੰਦੀ ਹੈ, ਉੱਥੇ ਜਾ ਕੇ ਲੈਣੀ ਚਾਹੀਦੀ ਹੈ। ਹਾਂ, ਕੋਈ ਯੂਥ ਹੈ ਜਿਹੜੀ ਉਹ ਲੈ ਵੀ ਰਹੀ ਹੈ। ਪਿੱਛੇ ਯੂਨੀਵਰਸਿਟੀ ਡਾਕਟਰ ਸਾਹਿਬ ਨੇ ਇੱਕ ਉਹ ਇਹ ਉਹਨਾਂ ਦਾ ਡਿਪਾਰਟਮੈਂਟ ਹੀ ਇਹ ਹੈ, ਉਹ ਕਹਿੰਦੇ ਸਾਡੇ ਕੋਲ ਬੜੇ ਬੱਚੇ ਆ ਰਹੇ ਆ ਤੇ ਅਸੀਂ ਟ੍ਰੇਨਿੰਗ ਦੇ ਰਹੇ ਹਾਂ, ਲੋਕ ਆਰਗੈਨਿਕ ਖੇਤੀ ਕਰ ਰਹੇ ਆ। ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਰਹੂਗੀ ਜੀ। ਲੋਕ ਹਰ ਸਮਝ ਜਾ ਰਹੇ ਆ ਨਾ, ਸਮਝਦੇ ਪਏ ਆ, ਦੇਖ ਰਹੇ ਆ ਵੀ ਇਹ ਹੋ ਕੀ ਰਿਹਾ, ਤੇ ਉਹ ਉਧਰ ਨੂੰ ਉਹਨਾਂ ਦਾ ਰੁਝਾਨ ਵੱਧਦਾ ਜਾ ਰਿਹਾ, ਚਾਹੀਦਾ ਵੀ ਹੈ।
ਇਕਨੋਮੀ ਜਿਹੜੀ ਹੈ ਉਹ ਸਾਡੀ ਆਰਗੈਨਿਕ ਫਾਰਮਿੰਗ ਵੱਲ ਨੂੰ ਇਸ ਵੇਲੇ ਬੜੀ ਤੇਜ਼ੀ ਦੇ ਨਾਲ ਵੱਧ ਰਹੀ ਹੈ। ਜਿਹੜੇ ਲੋਕ ਜਾਣਗੇ, ਜਿਹੜੇ ਲੋਕ ਸੇਫ ਜਿਹੜੀ ਪ੍ਰੋਡਕਸ਼ਨ ਪੈਦਾ ਕਰਨਗੇ, ਉਹ ਜ਼ਿਆਦਾ ਬਿਹਤਰ ਕਮਾਈ ਜਿਹੜੀ ਹੈ ਉਹ ਕਰਨਗੇ।
ਬਿਲਕੁਲ।
ਸਰ, ਰੁਝਾਨ ਦੀ ਜਦੋਂ ਗੱਲ ਕਰਦੇ ਹਾਂ ਤਾਂ ਸਾਡੇ ਸਟਰੀਟ ਫੂਡ ਨੂੰ ਅੱਜ ਕੱਲ੍ਹ ਇੱਕ ਡਿਫਰੈਂਟ ਕਲਚਰ ਤਿਆਰ ਹੋਇਆ ਕਿ ਅਸੀਂ ਡਿਫਰੈਂਟ ਸਟਰੀਟ ਮਾਰਕੀਟਸ ਸਜਦੀਆਂ ਔਰ ਕਿੰਨੀ ਕੁ ਸਫਾਈ ਹੁੰਦੀ, ਕਦੀ ਉੱਥੇ ਵੀ ਇਹ ਮਹਿਕਮਾ ਤੁਹਾਡਾ ਪੈਨੀ ਨਜ਼ਰ ਰੱਖਦਾ, ਜਾਂਦੇ ਹੋ ਕਦੇ?
ਨਹੀਂ, ਦੇਖੋ ਕੀ ਹੈ ਕਿ ਮਹਿਕਮਾ ਜੋ ਸੰਬੰਧਿਤ ਮਹਿਕਮਾ ਹੈ ਜ਼ਰੂਰ ਜਾਂਦਾ, ਅਸੀਂ ਵੀ ਦੇਖਦੇ ਹਾਂ, ਅਸੀਂ ਵਾਚ ਕਰਦੇ ਹਾਂ। ਸਟਰੀਟ ਫੂਡ ਦਾ ਰੁਝਾਨ ਨੋ ਡਾਊਟ ਬਹੁਤ ਜ਼ਿਆਦਾ ਹੋ ਗਿਆ ਹੈ ਔਰ ਬੇਸਿਕਲੀ ਮੈਂ ਤਾਂ ਕਹਿੰਦਾ ਇਹਦੇ ਨਾਲ ਰੋਜ਼ਗਾਰ ਵੀ ਮਿਲਿਆ ਬਹੁਤ ਲੋਕਾਂ ਨੂੰ, ਹੈ ਨਾ। ਇਹ ਸਟਰੀਟ ਫੂਡ ਨਾਲ ਜਿਹੜੇ ਬੇਰੋਜ਼ਗਾਰ ਸੀ, ਉਹਨਾਂ ਨੇ ਸਟਰੀਟ ਫੂਡ ਲਗਾ ਕੇ ਆਪਣੇ ਜਿਹੜਾ ਹੁਨਰ ਹੈ ਉਹਨਾਂ ਕੋਲ, ਕੁਕਿੰਗ ਦਾ ਹੁਨਰ, ਉਹਦੇ ਨਾਲ ਉਹਨਾਂ ਨੇ ਆਪਣਾ ਜੌਬ ਕ੍ਰੀਏਟ ਕੀਤੀ ਹੈ। ਉਹ ਚੀਜ਼ ਅੱਛੀ ਹੈ, ਲੇਕਿਨ ਦੂਜੀ ਚੀਜ਼ ਹੈ ਕਿ ਜਦੋਂ ਡਿਪਾਰਟਮੈਂਟ ਜਾਂਦਾ ਹੈ, ਉਹ ਇਹ ਚੀਜ਼ਾਂ ਜ਼ਰੂਰ ਦੇਖਦਾ ਹੈ ਕਿ ਉੱਥੇ ਸਾਫ਼ ਸਫਾਈ ਹੈ, ਜਿਹੜੇ ਮਾਪਦੰਡ ਨੇ ਖਾਣਾ ਜਿਹੜੇ ਮਾਪਦੰਡ ਹੁੰਦੇ ਨੇ ਖਾਣੇ ਦੇ, ਸਾਫ਼ ਖਾਣੇ ਦੇ, ਉਹ ਪੂਰਾ ਕਰ ਰਿਹਾ। ਇਹ ਚੀਜ਼ਾਂ ਦੇਖੀ ਜਾਂਦੀਆਂ ਤੇ ਜਦੋਂ ਅਸੀਂ ਇਹ ਵੀ ਦੇਖਿਆ ਕਿ ਜਦੋਂ ਕੋਈ ਐਸੇ ਮਾਪਦੰਡ ਪੂਰੇ ਨਹੀਂ ਕਰਦਾ ਤਾਂ ਉਹਦੇ ਖਿਲਾਫ ਕਾਰਵਾਈ ਵੀ ਹੁੰਦੀ ਹੈ। ਬਾਕੀ ਸਟਰੀਟ ਫੂਡ 'ਚ ਬੇਸਿਕਲੀ ਸਾਨੂੰ ਜੇ ਕੋਈ ਸਟਰੀਟ ਫੂਡ ਲਗਾਉਂਦਾ ਤੇ ਸਾਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਉਹ ਤੇਲ ਕੈਸਾ ਵਰਤ ਰਿਹਾ ਹੈ, ਜਿਹੜਾ ਉਹਦਾ ਸਮਾਨ ਹੈ ਉਹ ਜਾਂ ਸਬਜ਼ੀਆਂ ਫਰੈਸ਼ ਲਿਆ ਰਿਹਾ ਕਿ ਨਹੀਂ ਲਿਆ ਰਿਹਾ। ਕਈ ਵਾਰੀ ਸੁਣਨ ਚ ਆਉਂਦਾ ਕਿ ਸਸਤੀਆਂ ਸਬਜ਼ੀਆਂ ਖਰੀਦਣ ਵਾਸਤੇ ਗਲੀ ਸੜੀਆਂ ਸਬਜ਼ੀਆਂ ਵੀ ਖਰੀਦ ਲੈਂਦੇ ਨੇ ਤੇ ਸਸਤੇ ਸਸਤੇ ਸੌਸੇਜਿਸ ਸੌਸ ਲੈ ਲੈਂਦੇ ਨੇ, ਚੀਜ਼ਾਂ ਲੈਂਦੇ ਨੇ। ਇੱਕ ਚੀਜ਼ਾਂ ਸੁਣਨ ਚ ਆਈਆਂ ਤੇ ਇਸ ਕਰਕੇ ਡਿਪਾਰਟਮੈਂਟਸ ਇਹ ਚੀਜ਼ਾਂ ਨੂੰ ਟਾਈਮ ਟੂ ਟਾਈਮ ਇੱਥੇ ਕਰਦੇ ਨੇ, ਜਾ ਕੇ ਰੇਡਸ ਕਰਦੇ ਨੇ, ਸੈਂਪਲਸ ਲੈਂਦੇ ਨੇ ਤੇ ਇਹ ਚੀਜ਼ਾਂ ਤਾਂ ਹੈ, ਬਟ ਸਾਫ਼ ਸਫਾਈ ਰਹਿਣੀ ਚਾਹੀਦੀ ਹੈ ਔਰ ਕਈ ਜਗ੍ਹਾ ਨਹੀਂ ਹੋ ਤੇ ਉਹਨਾਂ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਜੀ ਸਰ, ਮੈਂ ਧਾਲੀਵਾਲ ਸਾਹਿਬ ਤੋਂ ਕਿ ਤੁਸੀਂ ਮੈਂਬਰ ਹੋ ਪੰਜਾਬ ਸਟੇਟ ਫੂਡ ਸੇਫਟੀ ਕਮਿਸ਼ਨ ਦੇ, ਬੜੀ ਵੱਡੀ ਜ਼ਿੰਮੇਵਾਰੀ ਤੁਹਾਡੇ ਉੱਤੇ, ਪੰਜਾਬ ਲੋਕਾਂ ਦੀ ਸੇਫਟੀ ਹੈਲਥ ਦੇ ਉੱਤੇ ਤੁਹਾਡੇ ਉੱਤੇ ਆ ਜਾਂਦੀ ਹੈ। ਨਾਨ ਵੈਜ ਦੇ ਬਹੁਤ ਸਾਰੇ ਲੋਕ ਸ਼ੌਕੀਨ ਹੁੰਦੇ, ਸਲਾਟਰ ਹਾਊਸ ਜਿਹੜੇ ਆ ਉੱਥੇ ਅਸੀਂ ਦੇਖਦੇ ਹਾਂ ਸਫਾਈ ਨਹੀਂ ਹੁੰਦੀ, ਜਾਂ ਈਵਨ ਸਟਰੀਟ ਫੂਡ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਰੇਹੜੀ ਮਾਰਕੀਟ ਜਿਹੜੀ ਉਹਦੇ ਆਸ-ਪਾਸ ਵੀ ਕੋਈ ਅਸੀਂ ਕਈ ਵਾਰ ਦੇਖਦੇ ਹਾਂ ਕਿ ਸਫਾਈ ਨਹੀਂ ਹੁੰਦੀ, ਜਾਂ ਰੈਸਟੋਰੈਂਟਸ ਦੀ ਕਿਚਨ ਜਿਹੜੀ ਹੈ ਖਾਸ ਕਰਕੇ ਇਹ ਸੰਬੰਧਿਤ ਮਹਿਕਮੇ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਵੀ ਚੈੱਕ ਕਰਨ। ਕਿੰਨੀ ਕੁ ਪੈਣੀ ਨਜ਼ਰ ਜਾਂ ਕਿੰਨੀ ਕੁ ਦੂਰਦਰਸ਼ੀ ਦੇ ਨਾਲ ਤੁਸੀਂ ਜਾਂਦੇ ਹੋ ਔਰ ਸੱਚੀ ਮੁੱਚੀ ਚੈਕਿੰਗ ਹੁੰਦੀ ਹੈ? ਜੇ ਕੋਈ ਇਹੋ ਜਿਹੀ ਐਗਜ਼ੈਂਪਲਰੀ ਕੋਈ ਤੁਹਾਡੇ ਸਾਹਮਣੇ ਕੋਈ ਕੇਸ ਸਟੱਡੀ ਹੈ ਵੀ ਉਹਦੇ ਸਜ਼ਾ ਦਿੱਤੀ ਗਈ ਕਿਸੇ ਨੂੰ, ਤਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝੀ ਕਰ ਸਕਦੇ ਹੋ।
ਸਰ ਦੇਖੋ, ਪਹਿਲਾਂ ਤਾਂ ਸਾਡਾ ਜਿਹੜਾ ਫੂਡ ਕਮਿਸ਼ਨ ਹੈ ਉਹਦਾ ਪਾਰਟਿਕੂਲਰ ਜਿਹੜਾ ਸਾਡਾ ਕੰਮ ਹੈ ਉਹ ਰਹਿੰਦਾ ਆਂਗਨਵਾੜੀ ਸੈਂਟਰ, ਮਿਡ ਡੇ ਮੀਲ, ਆਪਣੇ ਡਿਪੂ।
ਜੀ।
ਜਦੋਂ ਅਸੀਂ ਮਿਡ ਡੇ ਮੀਲ ਚੈੱਕ ਕਰਨ ਜਾਂਦੇ ਹਾਂ, ਉੱਥੇ ਦੇਖਦੇ ਹਾਂ ਜਿਹੜੀ ਆ ਸਫਾਈ ਦੇ ਵਿੱਚ ਗੱਲ ਆ ਰਹੀ ਹੈ, ਜਿਹੜੀ ਕੁੱਕ ਰੱਖੀਆਂ ਹੋਈਆਂ ਬਕਾਇਦਾ ਅਸੀਂ ਉਹਨਾਂ ਨੂੰ ਚੈੱਕ ਕਰੀਦਾ, ਨੋ ਕੱਪੜਾ ਸਿਰ ਤੇ ਬੰਨਿਆ ਹੋਇਆ, ਬਾਲ ਨਹੀਂ ਗਿਰਨੇ ਚਾਹੀਦੇ, ਕੱਪੜੇ ਸਾਫ਼ ਹੈ।
ਜੀ।
ਫਿਰ incharge, mid day meal incharge ਤੇ ਸਕੂਲ ਪ੍ਰਿੰਸੀਪਲ ਨੂੰ ਨਾਲ ਬੁਲਾ ਕੇ ਹਰ ਚੀਜ਼ ਚੈੱਕ ਕਰਦੇ ਆ। ਫਿਰ ਉਹਨਾਂ ਤੋਂ ਉਹਨਾਂ ਦਾ ਮੈਡੀਕਲ ਕਰਾਉਣ ਲਈ ਕਿਹਾ ਜਾਂਦਾ ਵੀ ਇਹਨਾਂ ਦਾ ਹਰ 6 ਮਹੀਨੇ ਬਾਅਦ ਮੈਡੀਕਲ ਹੋਵੇ। ਇਹ ਚੀਜ਼ਾਂ ਦਾ ਅਸਾਂ ਬੜਾ ਬੜਾ ਖਿਆਲ ਰੱਖਦੇ ਹਾਂ। ਤੇ ਜਿਸ ਤਰ੍ਹਾਂ ਤੁਸੀਂ ਇਹ ਫੂਡ ਸਟਰੀਟ ਬਾਰੇ ਗੱਲ ਕੀਤੀ ਹੈ, ਇਹ ਬਿਲਕੁਲ ਸਹੀ ਗੱਲ ਹੈ ਕਿ ਟਾਈਮ ਟੂ ਟਾਈਮ, ਜਿੱਦਾਂ ਪਹਿਲਾਂ ਤੁਹਾਨੂੰ ਦੱਸਿਆ ਹੈ, ਹੈਲਥ ਡਿਪਾਰਟਮੈਂਟ, ਕਾਰਪੋਰੇਸ਼ਨ, ਜਿਹੜੇ ਜਿਹੜੇ ਅਦਾਰੇ ਇਸ ਫੀਲਡ 'ਚ ਆਉਂਦੇ ਆ, ਉਹ ਮਹੀਨੇ ਦੇ ਵਿੱਚ ਹਰ ਮਾਰਕੀਟ 'ਚ ਮੰਨ ਲਓ 5 ਅਦਾਰੇ ਹੈ ਤਾਂ ਪੰਜਾਂ ਨੇ ਹਫਤੇ 'ਚ ਦੂਜੇ ਦਿਨ ਤੀਜੇ ਦਿਨ ਉਸ ਮਾਰਕੀਟ ਵਿੱਚ ਜਾਣਾ ਹੀ ਜਾਣਾ।
ਜੀ, ਜੀ।
ਉੱਥੇ ਵੀ ਜਿਹੜਾ ਜਾ ਕੇ ਫੂਡ ਖਰੀਦ ਰਿਹਾ ਉਹਨੂੰ ਇਹ ਖਿਆਲ ਰੱਖਣਾ ਚਾਹੀਦਾ ਕਿ ਜਿਹੜਾ ਕੁੱਕ ਹੈ, ਕੁਕਿੰਗ ਕਰ ਰਿਹਾ, ਕਿ ਉਹ ਸਾਫ਼ ਕੱਪੜੇ ਹੈ, ਐਪਰਲ ਵਗੈਰਾ ਪਾਇਆ ਹੋਇਆ, ਉਹਨੇ ਕੈਪ ਲਿੱਤੀ ਹੋਈ ਹੈ, ਮਾਸਕ ਵਗੈਰਾ ਪਾਇਆ ਹੋਇਆ, ਜੇ ਗਲਵਜ਼, ਜੇ ਹੋਟ ਕੰਮ ਨਹੀਂ ਹੈ ਤਾਂ ਗਲਵਜ਼ ਪਾਏ ਹੋਏ ਹੈ। ਤੇ ਡਿਪਾਰਟਮੈਂਟ ਵਾਲੇ ਆ ਕੇ ਦੇਖਦੇ ਆ, ਜਾ ਕੇ ਚਲਾਨ ਹੁੰਦੇ ਆ। ਤੁਸੀਂ ਡੀਸੀ ਆਫਿਸ ਜਾਓ, ਡੀਸੀ ਬਕਾਇਦਾ ਜਦੋਂ ਡਿਪਾਰਟਮੈਂਟ ਨੋਟਿਸ ਕੱਟ ਕੇ ਭੇਜਦਾ ਹੈ ਡੀਸੀ ਸਾਹਿਬ ਨੂੰ, ਉਹਨਾਂ ਦੀ ਕੋਰਟ ਲੱਗਦੀ ਹੈ, ਡੀਸੀ ਸਾਹਿਬ ਇਹਦਾ ਫੈਸਲਾ ਕਰਦੇ ਆ, ਜੁਰਮਾਨੇ ਲੱਗਦੇ ਆ ਬਹੁਤ ਵੱਡੇ ਵੱਡੇ ਉਹਨਾਂ ਨੂੰ।
ਮੈਂ ਦੱਤ ਸਾਹਿਬ ਤੁਹਾਡੇ ਕੋਲੋਂ ਚਾਹੂੰਗਾ ਕਿ ਤੁਸੀਂ ਇਸ ਗੱਲ ਨੂੰ ਪੂਰੀ ਤਰ੍ਹਾਂ ਨਾਲ ਥੋੜਾ ਕਾਊਂਟਰ ਕਰੋ ਕਿ ਕੀ ਸੱਚੀ ਮੁੱਚੀ ਪ੍ਰੈਕਟੀਕਲੀ ਇਹ ਚੀਜ਼ਾਂ, ਕਿਉਂਕਿ ਲੋਕਤੰਤਰ ਹੈਗਾ, ਸੋ ਅਸੀਂ ਦੇਖਦੇ ਹਾਂ ਕਿ ਉਹ ਪੈਮਾਨੇ ਤਾਂ ਪੂਰੇ ਨਹੀਂ ਕੀਤੇ ਜਾਂਦੇ। ਜਦੋਂ ਹੁਣ ਉਹਨੂੰ ਡਿਪਾਰਟਮੈਂਟ ਚੈੱਕ ਕਰਦਾ ਤਾਂ ਉਸੇ ਵੇਲੇ ਫੋਨ ਖੜਕ ਜਾਂਦੇ ਆ। ਸੋ ਪ੍ਰੈਕਟੀਕਲੀ ਕਿੱਥੇ ਕੁ ਅਸੀਂ ਖੜੇ ਹਾਂ?
ਦੇਖੋ, ਗੱਲ ਤੁਹਾਡੀ ਬੇਸਿਕਲੀ ਪੈਮਾਨਾ ਤੇ ਪੂਰਾ ਕਰਵਾਉਣਾ ਇੱਕ ਤੇ ਸਭ ਤੋਂ ਪਹਿਲੇ ਤਾਂ ਫਰਜ਼ ਹੈ ਆਦਮੀ ਦਾ ਆਪਣਾ ਕਿ ਜੇ ਉਹ ਕੋਈ ਕੰਮ ਕਰ ਰਿਹਾ ਤੇ ਉਹਦੇ ਸਾਰੇ ਫੋਲੋ ਕਰ ਰਿਹਾ ਲਾਜ਼, ਸਾਰੇ ਉਹਦੇ ਜਿੰਨੇ ਵੀ ਉਹ ਮਾਪਦੰਡ ਹੈ ਉਹਨੂੰ ਫੋਲੋ ਕਰ ਰਿਹਾ ਕਿ ਨਹੀਂ। ਕਈ ਵਾਰ ਤੁਹਾਡੀ ਗੱਲ ਠੀਕ ਹੈ, ਨਹੀਂ ਫੋਲੋ ਕਰਦੇ। ਹੁਣ ਤੁਸੀਂ ਇੱਥੋਂ ਹੀ ਚੰਡੀਗੜ੍ਹ ਚਲੇ ਜਾਓ ਯੂਟੀ 'ਚ, ਤੇ ਉੱਥੇ ਜਾ ਕੇ ਤੁਸੀਂ ਚੀਜ਼ਾਂ ਦੇਖੋ, ਸਾਰੇ ਮਾਪਦੰਡ ਫੋਲੋ ਹੋ ਰਹੇ ਹੁੰਦੇ ਨੇ। ਉਹ ਕਿਉਂ ਫੋਲੋ ਹੋ ਰਹੇ ਨੇ? Because ਕਿ ਸਖਤੀ ਹੈ, ਕਾਰਵਾਈ ਹੁੰਦੀ ਹੈ ਖਿਲਾਫ, ਠੀਕ ਹੈ ਨਾ? ਤੇ ਇਹ ਚੀਜ਼ਾਂ ਕਾਰਵਾਈ ਇੱਥੇ ਵੀ ਹੋ ਰਹੀਆਂ। ਤੁਹਾਡੀ ਬਿਲਕੁਲ ਗੱਲ ਠੀਕ ਹੈ, ਤੁਸੀਂ ਕਿਹਾ ਕਾਊਂਟਰ ਕਰੋ, ਕਾਊਂਟਰ 'ਚ ਇਹਦੇ ਵਿੱਚ ਗਲਤੀ ਜੇ ਡਿਪਾਰਟਮੈਂਟ ਤੇ ਜਾਂਦਾ ਹੀ ਹੈ, ਗਲਤੀ ਜੇ ਹੈਗੀ ਹੈ ਤੇ ਆਮ ਬੰਦੇ ਦੀ ਵੀ ਹੈ। ਇਹ ਦੋਵੇਂ ਚੀਜ਼ਾਂ ਜਦ ਤੱਕ ਆਪਸ 'ਚ ਕੋਆਰਡੀਨੇਸ਼ਨ ਨਹੀਂ ਹੋਏਗਾ, ਲੋਕੀ ਆਪਣੀ ਜ਼ਿੰਮੇਵਾਰੀ ਨਹੀਂ ਸਮਝਣਗੇ, ਠੀਕ ਹੈ ਨਾ, ਤਦ ਤੱਕ ਇਹ ਚੀਜ਼ਾਂ ਠੀਕ ਨਹੀਂ ਹੋਣਗੀਆਂ। ਇਨਸਾਨ ਨੂੰ ਆਪਣੀ ਜ਼ਿੰਮੇਵਾਰੀ, ਜਿਹੜਾ ਵੀ ਕੰਮ ਕਰ ਰਿਹਾ ਉਹਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪਏਗੀ ਔਰ ਆਪਣੇ ਆਪ ਨੂੰ ਉਸ ਕੰਮ ਦੇ ਪ੍ਰਤੀ ਜ਼ਿੰਮੇਵਾਰ ਸਮਝ ਕੇ ਕਰਨਾ ਪਏਗਾ।
ਮੈਂ ਇੱਕ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਹਿੰਦੁਸਤਾਨ ਅਸੀਂ ਡਿਵੈਲਪਿੰਗ ਕੰਟਰੀ ਦੇ ਤੌਰ ਤੇ ਦੇਖਦੇ ਹਾਂ ਔਰ ਅੱਜ ਦੇ ਸਮੇਂ ਵਿੱਚ ਵਿਆਹ ਸ਼ਾਦੀਆਂ ਤੇ ਅਸੀਂ ਦੇਖਦੇ ਹਾਂ ਬਹੁਤ ਵੱਡੇ ਵੱਡੇ ਆਯੋਜਨ ਕੀਤੇ ਜਾਂਦੇ, ਖਾਸ ਕਰਕੇ ਉੱਥੇ ਇੱਕ ਖਾਣੇ ਦੀ ਪੂਰੀ ਮਹਿਫਿਲ ਸਜਾਈ ਜਾਂਦੀ ਹੈ ਔਰ ਬਹੁਤ ਖਾਣਾ ਵੇਸਟ ਹੁੰਦਾ। ਇੱਕ ਪਾਸੇ ਲੋਕ ਐਸੇ ਆ ਜਿਨ੍ਹਾਂ ਨੂੰ ਪ੍ਰੋਪਰ ਖਾਣਾ ਨਹੀਂ ਮਿਲ ਪਾਉਂਦਾ। ਸੋ ਚੰਦ ਸ਼ਬਦਾਂ 'ਚ ਮੈਂ ਚਾਹੂੰਗਾ ਕਿ ਇਹ ਵੀ ਸਾਡੇ ਦਰਸ਼ਕਾਂ ਨੂੰ ਤੁਸੀਂ ਮੈਸੇਜ ਦਿਓ ਕਿ ਕਿਸ ਤਰੀਕੇ ਨਾਲ ਅਸੀਂ ਇਸ ਚੀਜ਼ ਨੂੰ ਟੈਕਲ ਕਰ ਸਕਦੇ
ਹਾਂ, ਇਹ ਬੜਾ ਵੱਡਾ ਇਸ਼ੂ ਹੈ ਜੀ। ਇਹ ਵਾਕਈ ਬੜੀ ਸਹੀ ਗੱਲ ਹੈ ਕਿ ਜਿੰਨੇ ਵੀ ਅੱਜ ਕੱਲ੍ਹ ਵੱਡੇ ਵੱਡੇ ਵਿਆਹ ਹੁੰਦੇ ਨੇ, ਜਿਹ 'ਚ ਪਕਵਾਨ 100 ਤਰ੍ਹਾਂ ਦੇ ਪਕਵਾਨ ਅਲੱਗ-ਅਲੱਗ ਪੱਕਦੇ ਨੇ, ਬਟ ਹੈ ਕਿ ਉਹ ਬਾਅਦ 'ਚ ਬਹੁਤ ਵੇਸਟ ਹੁੰਦੇ ਆ, ਬੜੀ ਮਾੜੀ ਗੱਲ ਹੈ। ਬਟ ਹੈ ਕਿ ਉਹ ਵੇਸਟ ਨਹੀਂ ਹੋਣੇ ਚਾਹੀਦੇ। ਉਹ ਜੇ ਅਗਰ ਕੋਈ ਬਚ ਗਿਆ ਖਾਣਾ ਤਾਂ ਉਹਨੂੰ ਐਸੀ ਜਗ੍ਹਾ ਤੇ ਪਹੁੰਚਾਉਣਾ ਚਾਹੀਦਾ ਜੇ ਕਿਸੇ ਦੇ ਕੰਮ ਲੱਗ ਸਕੇ, ਕਿਸੇ ਜ਼ਰੂਰਤਮੰਦ ਦੇ ਪੇਟ ਤੇ ਜਾ ਸਕੇ। ਪਹਿਲੀ ਗੱਲ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇੰਨੇ ਵੱਡੇ ਵੱਡੇ ਵਿਆਹ ਕਰਨ ਦੀ ਬਜਾਏ ਛੋਟੇ ਆਯੋਜਨ ਵੱਲ ਲੋਕਾਂ ਨੂੰ ਆਉਣਾ ਚਾਹੀਦਾ, ਤਾਂ ਕਿ ਅੱਜ ਉਹ ਟਾਈਮ ਨਹੀਂ ਹੈ ਕਿ ਵੇਸਟੇਜ ਕਰਨੀ ਹੈ। ਫੂਡ ਇੰਨਾ ਵੇਸਟ ਹੁੰਦਾ ਹੈ ਕਿ ਦੇਖ ਕੇ ਦਿਲ ਦੁਖਦਾ ਹੈ ਔਰ ਉਹਦੇ ਨਾਲ ਬਿਮਾਰੀਆਂ ਵੀ ਫੈਲਦੀਆਂ, ਉਹ ਗਲਤ, ਤਾਂ ਇਸ ਚੀਜ਼ ਨੂੰ ਧਿਆਨ ਰੱਖਣ ਦੀ ਤਾਂ ਬਹੁਤ ਲੋੜ ਹੈ।
ਜੀ, ਸੋ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ। ਆਸ ਕਰਦੇ ਹਾਂ ਕਿ ਦੁਨੀਆ ਭਰ ਦੇ ਲੋਕ ਜਿਹੜੇ ਸਾਡੇ DD Punjabi ਦੇ ਦਰਸ਼ਕ ਸਾਡਾ ਇਹ ਪ੍ਰੋਗਰਾਮ ਦੇਖ ਰਹੇ, ਜ਼ਰੂਰ ਜਾਗਰੂਕ ਹੋਏ ਹੋਣਗੇ। ਪੌਸ਼ਟਿਕ ਆਹਾਰ ਉਹਨਾਂ ਦਾ ਇੱਕ ਅਧਿਕਾਰ ਹੈਗਾ, ਸੋ ਖਾਣਾ ਜਿਹੜਾ ਉਹਨਾਂ ਨੂੰ ਪੌਸ਼ਟਿਕ ਤੌਰ ਤੇ ਲੈਣਾ ਚਾਹੀਦਾ ਔਰ ਜਿੱਥੇ ਵੀ ਉਹਨਾਂ ਨੂੰ ਲੱਗਦਾ ਕਿ ਕਿਤੇ ਜਿਹੜਾ ਪੌਸ਼ਟਿਕਤਾ ਨਹੀਂ ਉੱਥੇ ਅਪਣਾਈ ਜਾ ਰਹੀ, ਸੋ ਉਹਦੀ ਸ਼ਿਕਾਇਤ ਵੀ ਸੰਬੰਧਿਤ ਮਹਿਕਮੇ ਨੂੰ ਕੀਤੀ ਜਾ ਸਕਦੀ। ਆਸ ਕਰਦੇ ਹਾਂ ਦਰਸ਼ਕ ਜ਼ਰੂਰ ਇਸ ਪ੍ਰੋਗਰਾਮ ਦਾ ਭਰਪੂਰ ਲਾਭ ਲੈਣਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।